ਦੋਸਤੋ, ਮੈਂ ਇੱਥੇ ਘਰ ਦੇ ਸਭ ਤੋਂ ਛੋਟੇ ਬੱਚੇ ਲਈ ਇਨਸਾਫ ਦੀ ਮੰਗ ਕਰਨ ਆਈ ਆ, ਕਿਉਂਕਿ ਜਿਹੜੇ ਤਸ਼ੱਦਦ ਘਰ ਦੇ ਸਭ ਤੋਂ ਛੋਟੇ ਬੱਚੇ ਨਾਲ ਹੁੰਦੇ ਨਾ, ਉਹਨਾਂ ਦੀ ਗੱਲ ਕੋਈ ਨਹੀਂ ਕਰਦਾ। ਵੈਸੇ ਤੇ ਕਹਿੰਦੇ ਵੀ ਘਰ ਦਾ ਸਭ ਤੋਂ ਛੋਟਾ ਬੱਚਾ ਘਰ ਦਾ ਸਭ ਤੋਂ ਲਾਡਲਾ ਹੁੰਦਾ, ਇਦਾਂ ਦਾ ਕੁਝ ਨਹੀਂ ਹੁੰਦਾ। ਘਰ ਦਾ ਸਭ ਤੋਂ ਛੋਟਾ ਬੱਚਾ ਹੁੰਦਾ ਹੈ ਘਰ ਦਾ ਮਜ਼ਦੂਰ। ਉਹਦੇ ਕੋਲੋਂ ਕਰਾਈ ਜਾਂਦੀ ਹੈ ਮਜ਼ਦੂਰੀ। ਚਮਚਾ ਫੜ ਕੇ ਲਿਆਈ, ਆਹ ਕੌਲੀ ਰੱਖ ਕੇ ਆਈ, ਉਹ ਕੱਪੜੇ ਲਾਹ ਕੇ ਆਈ, ਕੱਪੜੇ ਰੱਖ ਕੇ ਆਈ, ਆ ਬੂਹਾ ਖੋਲ ਕੇ ਆਈ, ਆ ਬੂਹਾ ਬੰਦ ਕਰੀ, ਆਹ ਫੜਾਈ, ਉਹ ਫੜਾਈ। ਵੱਡੇ ਭੈਣ ਭਰਾ ਰਲ ਕੇ ਜਿਹੜਾ ਨਿੱਕੇ ਭੈਣ ਭਰਾ ਤੋਂ ਕੰਮ ਕਰਾਉਂਦੇ ਆ ਉਹ, ਤੇ ਹੋਰ ਤੇ ਹੋਰ ਆ ਵੱਡੇ ਭੈਣ ਭਰਾ ਰਲ ਕੇ ਜਿਹੜੇ ਨਿੱਕੇ ਭੈਣ ਭਰਾ ਦੀ ਰੋਸਟਿੰਗ ਕਰਦੇ, ਉਹ ਕਿੱਥੇ ਜਾਣੀ ਆ? ਉਹ ਤੈਨੂੰ ਤਾਂ ਕੂੜੇ ਦੇ ਢੇਰ ਤੋਂ ਚੁੱਕ ਕੇ ਲਿਆਂਦਾ ਸੀ, ਉਹ ਤੇਰੀ ਤੇ ਲੋੜ ਹੀ ਨਹੀਂ, ਉਹ ਤੈਨੂੰ ਤੇ ਘਰ ਦੇ ਬੂਹੇ ਬਾਹਰ ਛੱਡ ਗਈ। ਇਹ ਸਾਰਾ ਕੁਝ ਸਹਿੰਦੀ ਰਹੀ ਆ ਦੋਸਤੋ। ਵੱਡੇ ਭੈਣ ਭਰਾ ਨੇ ਇੰਨਾ ਤੰਗ ਕੀਤਾ ਨਾ, ਤੇ ਹੋਰ ਤੇ ਹੋਰ ਵੀਹ ਸਾਲਾਂ ਦੀ ਹੋ ਗਈ ਆ, ਘਰਦਿਆਂ ਲਾਗੇ ਜਾ ਕੇ ਖਲੋ ਤੇ ਵੱਡੇ ਭੈਣ ਭਰਾ ਕਰਾਂਗੇ, ਅੰਦਰ ਚੱਲ ਅੰਦਰ, ਛੋਟੀ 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 ਨਹੀਂ ਗੱਲਾਂ ਸੁਣਦੇ ਹੁੰਦੇ ਵੱਡਿਆਂ ਦੀਆਂ। ਸਭ ਤੋਂ ਛੋਟਾ ਬੱਚਾ ਹੋਣ ਦੇ ਜਿੰਨੇ ਨੁਕਸਾਨ ਆ ਨਾ, ਓਨੇ ਹੋਰ ਕਿਸੇ ਚੀਜ਼ ਦੇ ਨਹੀਂਗੇ। ਆ ਸਾਰੇ ਵੱਡਿਆਂ ਦੇ ਕੱਪੜੇ ਮੈਨੂੰ ਪਾਉਣੇ ਪੈਂਦੇ ਆ। ਵੱਡੀ ਦੀਦੀ ਦਾ ਹੀ ਆ, ਵੱਡੇ ਵੀਰੇ ਦਾ ਹੀ, ਮੁੰਡਿਆਂ ਦੇ ਕੱਪੜੇ ਐਂ ਹੀ ਪਵਾ ਦਿੰਦੇ ਆ ਵੀ ਇਹ ਬਾਹਰ ਥੋੜੀ ਕਿਸੇ ਨੂੰ ਦੇਣੇ ਆ, ਫਿਰ ਕੀ ਹੋਇਆ, ਉਹਨਾਂ ਨੂੰ ਨਿੱਕੇ ਹੋ ਗਏ, ਹੁਣ ਤੂੰ ਪਾ ਲੈ।